ਗੁਰੂ ਨਾਨਕ ਪਦ ਪੰਕਜ ਬੰਦਨ, ਪੰਕਜ ਬੰਦਨ। ਸਿਮਰੋ ਅੰਗਦ ਦੂਖ ਨਿਕੰਦਨ, ਦੂਖ ਨਿਕੰਦਨ। ਅਮਰਦਾਸ ਹਿਰਦੈ ਨਿਤ ਧਿਆਉ, ਹਿਰਦੈ ਨਿਤ ਧਿਆਉ। ਸ੍ਰੀ ਗੁਰੂ ਰਾਮਦਾਸ ਗੁਣ ਗਾਉ। ਗੁਰੂ ਅਰਜਨ ਬਿਗਨਨ ਕੇ ਨਾਸ਼ਕ, ਬਿਗਨਨ ਕੇ ਨਾਸ਼ਕ। ਹਰਿ ਗੋਬਿੰਦ ਸ਼ੁਭ ਮਤ ਪ੍ਰਕਾਸ਼ਕ, ਮਤ ਪ੍ਰਕਾਸ਼ਕ। ਸ੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਸ੍ਰੀ ਹਰਿ ਕ੍ਰਿਸ਼ਨ ਮਨਾਉ ਬਹੋਰੀ। ਸ੍ਰੀ ਹਰਿ ਕ੍ਰਿਸ਼ਨ ਮਨਾਉ ਬਹੋਰੀ। ਤੇਗ ਬਹਾਦਰ ਪਰਮ ਕਿਰਪਾਲਾ, ਪਰਮ ਕਿਰਪਾਲਾ। ਸ੍ਰੀ ਗੁਰੂ ਗੋਬਿੰਦ ਸਿੰਘ ਬਿਸਾਲਾ, ਸਿੰਘ ਬਿਸਾਲਾ। ਤਰੁ ਤਰਾ ਪਰ ਪੁਨ ਪੁਨ ਸੀਸਾ, ਪੁਨ ਪੁਨ ਸੀਸਾ।
ਬੰਦੋਂ ਬਾਰ ਬਾਰ ਜਗਦੀਸ਼, ਮਹਿ ਅੰਮ੍ਰਿਤ ਗਿਆਨ ਹੈ। ਮਾਣਕ ਭਗਤ ਬੈਰਾਗ। ਸ੍ਰੀ ਗੁਰੂ ਗ੍ਰੰਥ ਸਾਹਿਬ ਊਦਦ ਬੰਦੋਂ ਕਰ ਅਨੁਰਾਗ। ਏਕ ਓੰਕਾਰ ਸਤਿਗੁਰੂ ਤੇ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ, ਬਿਗਨ ਬਿਨਾਸਨ ਸੋਏ। ਵਾਹਿਗੁਰੂ ਜੀ ਕੀ ਫਤਿਹ ਹੈ, ਬਿਗਨ ਬਿਨਾਸਨ ਸੋਏ। ਸਤਨਾਮ ਵਾਹਿਗੁਰੂ ਜੀ। ਮਾਨ ਸਿੰਘ ਬਲਵੰਤ ਤਬ ਬਲ ਸਾਥ ਉਠਾਏ, ਗਏ ਸੋਚ ਹਿਤ ਕਰਨ ਕੇ ਤਟ ਸਲਤਾਉ ਥਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਗੋਦ ਅੰਦਰ ਸੁਭਾਇਮਾਨ ਵਡਭਾਗੀ ਸਤਸੰਗੀ ਜਨੋ, ਆਪਾਂ ਸਾਰੇ ਵਡਭਾਗੀ ਹਾਂ। ਸਾਡੇ ਸਾਰਿਆਂ ਤੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅੰਤ ਬੇਅੰਤ ਰਹਿਮਤਾਂ ਹਨ, ਬਖਸ਼ਿਸ਼ਾਂ ਹਨ, ਜਿਨ੍ਹਾਂ ਰਹਿਮਤਾਂ ਦੇ ਸਦਕਾ ਸਾਨੂੰ ਕਲਯੁਗ ਦੇ ਇਸ ਭਿਆਨਕ ਸਮੇਂ ਅੰਦਰ ਇਹ ਪਾਵਨ ਘੜੀਆਂ ਗੁਰੂ ਗੋਦ ਵਿੱਚ ਬੈਠਣ ਦਾ ਸਮਾਂ ਪ੍ਰਾਪਤ ਹੋਇਆ ਹੈ। ਆਓ ਲੜੀਵਾਰ ਕਥਾ ਦੀ ਆਰੰਭਤਾ ਤੋਂ ਪਹਿਲੋਂ ਇਕਾਗਰਤਾ ਦੀ ਦਾਤ ਦੀ ਪ੍ਰਾਪਤੀ ਲਈ ਝੋਲੀ ਅੱਡ ਕੇ ਸਤਿਗੁਰਾਂ ਦੇ ਸਾਹਮਣੇ ਜੋਦੜੀ ਕਰੀਏ, ਅਰਦਾਸ ਕਰੀਏ। ਸਤਿਗੁਰੂ ਸਾਵਧਾਨ ਹੋ ਕੇ ਸਾਨੂੰ ਕਥਾ ਸਰਵਣ ਕਰਨ ਅਤੇ ਕਥਾ ਕਰਨ ਦਾ ਉੱਦਮ ਬਖਸ਼ਿਸ਼ ਕਰਨ। ਸਾਰੇ ਆਖੋ ਜੀ, ਸਤਨਾਮ ਸ਼੍ਰੀ ਵਾਹਿਗੁਰੂ ਜੀ, ਸਤਨਾਮ ਸ਼੍ਰੀ ਵਾਹਿਗੁਰੂ ਜੀ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਾਛੀਵਾੜੇ ਦੇ ਜੰਗਲਾਂ 'ਚ ਹਨ, ਤਿੰਨ ਸਿੰਘ ਮਿਲਦੇ ਨੇ। ਇਹ ਗੁਲਾਬੇ ਦੇ ਖੂਹ ਤੇ ਗਏ। ਗੁਲਾਬੇ ਮਸੰਦ ਦੇ ਨੌਕਰ ਨੇ ਇਹਨਾਂ ਦੀ ਪਹਿਚਾਣ ਕਰ ਲਈ। ਉਹ ਦੌੜਦਾ ਹੋਇਆ ਜਾਂਦਾ ਹੈ।
ਭਾਈ ਗੁਲਾਬੇ ਨੂੰ ਬੁਲਾ ਕੇ ਲਿਆਉਂਦਾ ਹੈ। ਭਾਈ ਗੁਲਾਬਾ ਜੀ ਆਏ, ਜਥਾ ਸ਼ਕਤ ਸੇਵਾ ਕੀਤੀ। ਸਤਿਗੁਰਾਂ ਨੂੰ ਕਹਿਣ ਲੱਗੇ, ਸਾਡੇ ਘਰ ਚੱਲੋ। ਗੁਰੂ ਸਾਹਿਬ ਆਖਿਆ, ਤਿਆਰੀ ਕਰ ਲਈਏ, ਅਸੀਂ ਨੇਮ ਕਰਨਾ, ਇਸ਼ਨਾਨ ਕਰਨਾ। ਆਪਣੇ ਸਿੰਘਾਂ ਨੂੰ ਆਖਿਆ ਵੀ ਪੈਰਾਂ ਤੋਂ ਤੁਰਿਆ ਤੇ ਜਾਂਦਾ ਨਹੀਂ, ਵੇਖੋ ਨੇੜੇ ਪਾਣੀ ਦੀ ਭਾਲ ਕਰੋ। ਇੱਕ ਝੀਲ ਚੱਲਦੀ ਸੀ ਥੋੜ੍ਹੀ ਜਿਹੀ ਦੂਰੀ ਤੇ। ਸਾਹਿਬ ਆਖਿਆ ਉਹਦਾ ਸਵੱਛ ਜਲ ਹੈ, ਉੱਥੇ ਜਾ ਕੇ ਅਸੀਂ ਇਸ਼ਨਾਨ ਕਰਾਂਗੇ। ਭਾਈ ਸਾਹਿਬ ਭਾਈ ਮਾਨ ਸਿੰਘ ਜੀ ਫਿਰ ਸੇਵਾ ਨਿਭਾਉਂਦੇ ਨੇ। ਮਾਨ ਸਿੰਘ ਬਲਵੰਤ ਤਬ ਚੱਲ ਬਲ ਸਾਥ ਉਠਾਏ, ਗਏ ਸੌਚ ਹਿਤ ਕਰਨ ਕੇ ਤਟ ਸਲਤਾ ਥਾਏ। ਇਸ ਤਰ੍ਹਾਂ ਜਿਹੜੀ ਨਦੀ, ਜਿਹੜਾ ਵਹਿਣ ਪਾਣੀ ਦਾ ਵਹਿ ਰਿਹਾ, ਉਹਦੇ ਕਿਨਾਰੇ ਤੇ ਪਹੁੰਚਦੇ ਨੇ ਭਾਈ ਸਾਹਿਬ ਭਾਈ ਮਾਨ ਸਿੰਘ ਜੀ। ਉਹਨਾਂ ਦਾ ਸਹਾਰਾ ਇਤਿਹਾਸਕਾਰ ਕੁਝ ਤੇ ਕਹਿੰਦੇ ਨੇ ਵੀ ਗਧਾੜੇ ਚੁੱਕ ਕੇ ਲਗਾਏ, ਪਹਿਲੋਂ ਵੀ ਲੈ ਕੇ ਆਏ ਹਨ ਖੂਹ ਤੱਕ। ਇਹਦੇ ਆਲੇ ਦੁਆਲੇ ਸੰਘਣਾ ਘਾਹ ਹੈ, ਘਾਹ ਬੜੀ ਝੀਲ ਬੇਲਾ ਖਰਿਓ ਨਹਿ ਦਿਖਤ ਨਜੀਕਾ, ਘਾਹ ਬਟੇਰਾ ਆਤ੍ਰਿਣ ਸੰਘਣ ਤਿਹ ਨੀਕਾ। ਝੀਲ ਬੜੀ ਵੱਡੀ ਹੈ, ਨੇੜੇ ਤੇੜੇ ਵਿਖਾਈ ਨਹੀਂ ਦਿੰਦਾ, ਆਲੇ ਦੁਆਲੇ ਦੱਬ ਹੈ, ਘਾਹ ਹੈ, ਕਾਹੀ ਦੇ ਬੂਟੇ ਨੇ ਉੱਚੇ ਉੱਚੇ। ਇਸ ਕਰਕੇ ਇਸ ਥਾਂ ਨੂੰ ਸਤਿਗੁਰਾਂ ਵਧੀਆ ਜਾਣਿਆ ਹੈ। ਪ੍ਰਵਿਸ਼ੇ ਜਾਏ ਮਧਾਰ ਤੇ ਕਰ ਸੌਚ ਪਿਆਨੇ, ਉਪਮਨ ਕੋ ਆਵਨ ਲਗੇ ਤ੍ਰਿਣ ਚੀਰ ਮਹਾਨੇ। ਇੱਥੇ ਇਸ਼ਨਾਨ ਕੀਤਾ ਹੈ। ਸਤਿਗੁਰੂ ਵਾਪਸ ਆ ਰਹੇ ਨੇ ਗੁਲਾਬੇ ਦੇ ਬਾਗ ਵੱਲ। ਜਦੋਂ ਵਾਪਸ ਆਉਂਦੇ ਹਨ, ਘਟਨਾ ਵਾਪਰਦੀ ਹੈ। ਤਹ ਮਾਖੀ ਚਾਰਤ ਫਿਰਤ ਇੱਕ ਮੂਰਖ ਮਾਹੀ, ਆਵਤ ਗੁਰੂ ਬਲੋਕ ਤਿਸ ਬਿਸਮਿਓ ਮਨ ਮਾਹੀ। ਇੱਥੇ ਇੱਕ ਮਾਹੀ ਨਾਂ ਦਾ ਵਿਅਕਤੀ ਇਤਿਹਾਸਕਾਰ ਲਿਖਦਾ ਹੈ ਵੀ ਆਪਣੀਆਂ ਮੱਝਾਂ ਚਾਰ ਰਿਹਾ ਸੀ। ਇਹਨੇ ਮੱਝਾਂ ਚਾਰਨ ਵਾਲੇ ਨੇ ਵੇਖਿਆ ਤੇ ਬੜਾ ਹੈਰਾਨ ਹੋਇਆ, ਖੁਸ਼ ਵੀ ਹੋਇਆ ਵੀ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਆ ਰਹੇ ਹਨ। ਮਨ ਜਾਨੀ ਇਹ ਸਿੰਘ ਹੈ ਤਾਂ ਚਲੇ ਲੜਾਈ, ਮੈਂ ਅਬ ਕਰੂੰ ਪੁਕਾਰ ਕੋ ਦੈ ਹੂੰ ਪਕਰਾਈ। ਮਨ ਵਿੱਚ ਖਿਆਲ ਕੀਤਾ ਜੇ ਰੌਲਾ ਨਹੀਂ ਪਾਇਆ ਇਹਨੇ। ਗੁਰੂ ਸਾਹਿਬ ਦਿਲਾਂ ਦੇ ਜਾਨੀ ਹਨ। ਸਾਡੇ ਅੰਦਰ ਕੀ ਚੱਲ ਰਿਹਾ ਸਾਨੂੰ ਭੁਲੇਖਾ ਹੁੰਦਾ ਸੀ, ਗੁਰੂ ਕੋਲ ਬੈਠੇ ਹਾਂ, ਗੁਰੂ ਸਾਰਾ ਕੁਝ ਜਾਣਦਾ ਹੈ। ਕਿਉਂਕਿ ਇਹਨੂੰ ਗੁਰਬਾਣੀ ਨੇ, ਵਿਦਵਾਨਾਂ ਨੇ ਸੂਖਸ਼ਮ ਪਾਪ ਮੰਨਿਆ ਜੀ। ਇੱਥੇ ਬੈਠਿਆਂ ਨੇਤਰਾਂ ਨਾਲ ਮਾੜਾ ਵੇਖ ਰਹੇ ਹਾਂ, ਇਹ ਪਾਪ ਹੋ ਰਿਹਾ। ਗੁਰੂ ਗੋਦ ਵਿੱਚ ਬੈਠੇ ਹੁਣ ਇਹਨੂੰ ਤੇ ਪੁਲਿਸ ਨਹੀਂ ਫੜ ਸਕਦੀ।
ਤੁਹਾਨੂੰ ਵੀ ਨਹੀਂ ਪਤਾ ਚੱਲਣਾ, ਮੈਨੂੰ ਵੀ ਨਹੀਂ ਪਤਾ ਚੱਲਣਾ ਮੈਂ ਤੁਹਾਡੇ ਬਾਰੇ ਕੀ ਸੋਚ ਰਿਹਾ, ਮੇਰੇ ਅੰਦਰ ਕੀ ਵਿਚਾਰ ਨੇ। ਇਹ ਵੀ ਗੁਨਾਹ ਹੈ ਜੇ ਮੈਂ ਮਾੜੇ ਮੰਦੇ ਖਿਆਲ ਤੁਹਾਡੇ ਪ੍ਰਤੀ ਸੋਚੇ ਨੇ। ਇਹੀ ਕਾਰਨ ਹੈ ਵੀ ਸਤਿਗੁਰਾਂ ਸ਼ਬਦ ਦੇ ਲੜ ਲਾਇਆ। ਇੱਕ ਵਿਅਕਤੀ ਗੁਟਕਾ ਹੱਥ 'ਚ ਫੜ ਕੇ ਪਾਠ ਕਰ ਰਿਹਾ, ਸਾਹਮਣੇ ਵਿਰੋਧੀ ਆਇਆ, ਬੋਲਿਆ ਕੁਝ ਵੀ ਨਹੀਂ। ਕੋਈ ਸਮਾਂ ਸੀ ਜਦੋਂ ਉਹਨੇ ਬੜਾ ਮਾੜਾ ਕੀਤਾ ਇਹਦੇ ਨਾਲ। ਗੁਟਕਾ ਪੜ੍ਹਨ ਵਾਲੇ ਨੂੰ ਸਾਰਾ ਕੁਝ ਯਾਦ ਆ ਗਿਆ ਵੀ ਇਹਨੇ ਤੇ ਮੇਰੇ ਨਾਲ ਇੰਝ ਕੀਤਾ ਸੀ। ਹੁਣ ਹੱਥਾਂ ਵਿੱਚ ਗੁਟਕਾ, ਬਾਣੀ ਦਾ ਪਾਠ, ਪਰ ਉਹ ਤੇ ਤਰੇਲੀਓ ਤਰੇਲੀ ਹੋ ਗਿਆ, ਪਸੀਨਾ ਆ ਰਿਹਾ। ਇਸ ਤਰ੍ਹਾਂ ਸੱਜਣ ਠੱਗ ਨਾਲ ਹੁੰਦਾ। ਬਾਬਾ ਬਾਣੀ ਪੜ੍ਹਦਾ, ਉਹਦਾ ਇੱਕ ਰੰਗ ਆਉਂਦਾ, ਇੱਕ ਜਾਂਦਾ। ਭਾਈ ਮਰਦਾਨਾ ਪੁੱਛਦਾ, ਬਾਬਾ ਤੇਰੀ ਬਾਣੀ ਸ਼ਾਂਤ ਰਸ, ਇਹਨੂੰ ਕੀ ਹੋ ਗਿਆ? ਕਹਿਣ ਲੱਗੇ ਆਪੇ ਪੁੱਛ ਲੈ ਤੂੰ। ਉਹ ਕਹਿੰਦਾ ਜਿਹੜਾ ਕੁਝ ਬਾਬੇ ਬਾਣੀ ਵਿੱਚ ਆਖਿਆ ਮੈਂ ਕੀਤਾ, ਪਾਪੀ ਹਾਂ, ਮੈਂ ਗੁਨਾਹੀ ਹਾਂ, ਮੇਰੇ ਗੁਨਾਹ ਬਖਸ਼ ਦਿਓ। ਬਾਬੇ ਦਾ ਇੱਕ ਸ਼ਬਦ ਸੁਣ ਕੇ ਦੁਨੀਆ ਦਾ ਕਤਲੇਆਮ ਕਰਨ ਵਾਲਾ ਵਿਅਕਤੀ ਸੰਤ ਬਣ ਜਾਂਦਾ ਹੈ। ਅਸੀਂ ਸਾਰੀ ਉਮਰ ਆਏ, ਮੱਥਾ ਟੇਕਿਆ ਸਾਰੀ ਉਮਰ, ਪਰ ਅਸੀਂ ਗੁਰੂ ਘਰ ਬੈਠਿਆਂ ਵੀ ਦਵੈਤ, ਗੁਰੂ ਘਰ ਦੇ ਬਾਹਰ ਵੀ ਦਵੈਤ, ਈਰਖਾ, ਸਾੜਾ ਇਹ ਛੱਡ ਨਹੀਂ ਸਕੇ। ਸਤਿਗੁਰਾਂ ਆਖਿਆ ਸੀ ਜਦੋਂ ਤੋਂ ਗੁਰੂ ਗੋਦ ਵਿੱਚ ਆਏ ਨਾ ਤੇ ਇਹ ਪਾਕ ਪੰਕਤੀਆਂ ਪੜ੍ਹਿਆ ਕਰ, ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ, ਨਾ ਕੋ ਬੈਰੀ ਨਾ ਕੋ ਬੈਰੀ ਨਾ ਕੋ ਬੈਰੀ ਨਾਹਿ ਬੇਗਾਨਾ, ਸਕਲ ਸੰਗ ਹਮ ਕਉ ਬਨ ਆਈ। ਵਾਹਿਗੁਰੂ। ਪਰ ਇਹ ਕਦੋਂ ਸੰਭਵ ਹੋਵੇ? ਸਤਿਗੁਰਾਂ ਇਹ ਵੀ ਧਿਆਨ ਦਵਾਇਆ ਵੀ ਜਦੋਂ ਕਿਸੇ ਸਿੱਖ ਨੂੰ ਗੁਰੂ ਸਾਹਿਬਾਂ ਕਿਹਾ ਸੀ ਵੀ ਜੇ ਤੇਰੇ ਪ੍ਰਤੀ ਕਿਸੇ ਅੰਦਰ ਦਵਾਇਤ ਹੈ, ਈਰਖਾ, ਸਾੜ ਹੈ, ਉਹ ਨਹੀਂ ਮੁੜਦਾ ਤੇ ਤੂੰ ਉਹਦੇ ਨਾਲ ਦਰੋਹ ਨਹੀਂ ਕਰਨਾ, ਮਾੜਾ ਨਹੀਂ ਆਖਣਾ, ਤੂੰ ਵਾਰ-ਵਾਰ ਭਲਾਈ ਕਰਨਾ। ਮੁਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗੇ ਪੱਲੇ ਸਭ ਕਿਛ ਪਾਏ। ਉਹਨਾਂ ਆਖਿਆ ਫਿਰ ਮਾੜਾ ਕਰੇ, ਫਿਰ ਮਾੜਾ ਕਰੇ। ਸਤਿਗੁਰਾਂ ਆਖਿਆ ਭਲਾ ਹੀ ਕਰਨਾ, ਫਿਰ ਗੁਰੂ ਵੇਖਦਾ, ਗੁਰੂ ਆਪੇ ਸਾਰਾ ਕੁਝ ਕਰ ਲਏਗਾ। ਵੀ ਦਵੈਤ ਛੱਡ ਦੇਣੀ। ਹਾਂ, ਇੱਕ ਕੰਮ ਹੋਰ ਕਰੀ ਵੀ ਗੁਰੂ ਅੱਗੇ ਅਰਦਾਸ ਕਰਦੀ, ਦਾਤਾ ਮੈਂ ਤੇ ਨਹੀਂ ਚਾਹੁੰਦਾ, ਤੂੰ ਹੀ ਇਹਦੇ ਮਨ ਅੰਦਰ ਵਸ, ਇਹਦੇ ਮਨ ਨੂੰ ਤਬਦੀਲ ਕਰ ਦੇ, ਇਹਦਾ ਮਨ ਬਦਲ ਜਾਏ। ਸਤਿਗੁਰਾਂ ਵੇਖਿਆ ਵੀ ਮਾੜਾ ਸੋਚ ਰਿਹਾ, ਕਹਿੰਦਾ ਪੁਕਾਰ ਕਰ ਲਵਾਂ, ਇਹ ਲੜਾਈ ਛੱਡ ਕੇ ਭੱਜ ਗਏ ਨੇ, ਇਹਨਾਂ ਦੇ ਨਾਲ ਇਹਨਾਂ ਦਾ ਗੁਰੂ ਲੱਗਦਾ ਹੈ ਤੇ ਮੈਨੂੰ ਤੇ ਬੜਾ ਇਨਾਮ ਮਿਲ ਜਾਏਗਾ। ਇਸ ਤਰ੍ਹਾਂ ਇਹਨੇ ਮਨ ਵਿੱਚ ਵਿਸ਼ਵਾਸ ਕੀਤਾ। ਇਮ ਨਿਸ਼ਚੈ ਕਰ ਊਚ ਧੁਨ ਮੁਖ ਬਾਕ ਊਚਾ ਪੁਕਾਰਾ, ਸਿੰਘ ਪਲਾਏ ਜਾਤ ਹੈ ਇਹ ਝੀਲ ਮਦਾਰਾ।
ਉੱਚੀ ਆਵਾਜ਼ ਵਿੱਚ ਇਹਨੇ ਆਖਿਆ ਵੀ ਆਓ ਵੇਖੋ, ਸਤਿਗੁਰਾਂ ਦੇ ਸਿੰਘ ਇਹ ਝੀਲ ਦੇ ਵਿੱਚੋਂ ਨਿਕਲ ਕੇ ਜਾ ਰਹੇ ਨੇ, ਨਾਲ ਇਹਨਾਂ ਦਾ ਗੁਰੂ ਹੈ। ਸ੍ਰੀ ਗੁਰੂ ਬੋਲੇ ਧਰਮ ਸਿੰਘ ਇਹ ਜਾਣ ਨ ਪਾਵੈ, ਗਹਿ ਆਨੂ ਮਤ ਮੰਦ ਕੋ ਨਹਿ ਰੌਰ ਉਠਾਵੈ। ਸਤਿਗੁਰਾਂ ਆਖਿਆ, ਧਰਮ ਸਿੰਘਾ, ਇਹ ਜਾਣਾ ਨਹੀਂ ਚਾਹੀਦਾ, ਪਾਲੋ ਘੇਰਾ, ਇਹਨੂੰ ਫੜ ਲਓ, ਨਹੀਂ ਤੇ ਬੜਾ ਵੱਡਾ ਆਪਣਾ ਜਿਹੜਾ ਕੰਮ ਖਰਾਬ ਹੋ ਸਕਦਾ ਹੈ, ਬਹੁਤ ਵੱਡੀ ਘਟਨਾ ਵਾਪਰ ਸਕਦੀ ਹੈ। ਸੁਨ ਕੇ ਹਰਸਮ ਵੇਗ ਕਰ ਪਕੜਿਓ ਤਤਕਾਲਾ, ਆਨਿਓ ਸਤਿਗੁਰ ਕੇ ਨਿਕਟ ਡਰ ਗਇਓ ਬਿਸਾਲਾ। ਸ਼ੇਰਾਂ ਵਾਂਗ ਸਿੰਘ ਦੌੜੇ, ਕਿਉਂਕਿ ਸਿੰਘ ਦਾ ਅਰਥ ਹੀ ਸ਼ੇਰ ਹੈ ਜੀ। ਸਿੱਖ ਰਹਿਤ ਮਰਿਆਦਾ ਵਿੱਚ ਮਾਸ ਖਾਣ ਬਾਰੇ ਇੱਕ ਗੱਲ ਲਿਖੀ ਹੈ ਕਿ ਤੁਸੀਂ ਕੁੱਠਾ ਨਹੀਂ ਖਾਣਾ। ਕੁੱਠਾ ਕਹਿੰਦੇ ਨੇ ਮੁਸਲਮਾਨੀ ਤਰੀਕੇ ਨਾਲ ਤਿਆਰ ਕੀਤਾ ਹੋਇਆ ਮਾਲ। ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਅਖਬਾਰਾਂ ਵਿੱਚ ਸਿੱਧਾ ਹੀ ਕਢਾ ਦਿੱਤਾ ਵੀ ਕੁੱਠੇ ਤੋਂ ਬਿਨਾਂ ਤੁਸੀਂ ਇਹਦਾ ਸੇਵਨ ਕਰ ਸਕਦੇ ਹੋ। ਜੇ ਨਿਹੰਗ ਸਿੰਘਾਂ ਦੇ ਦਲ ਵਿੱਚ ਬੱਕਰੇ ਵੱਢੇ ਜਾਂਦੇ ਨੇ, ਹਜ਼ੂਰ ਸਾਹਿਬ ਤਿਲਕ ਲਾਇਆ ਜਾਂਦਾ ਹੈ। ਪਰ ਅੱਜ ਦਾ ਸਿੱਖ ਸਿੰਘ ਰਿਹਾ ਹੀ ਨਹੀਂ। ਸਿੰਘਾਂ ਵਾਲੇ ਸਾਡੇ ਕਰਮ ਹੀ ਨਹੀਂ, ਕਰਮ ਨੀਚ ਨੇ, ਮਾੜੇ ਨੇ, ਭੈੜੇ ਹਨ, ਸਾਡੀ ਰਹਿਣੀ ਨਹੀਂ। ਅਸੀਂ ਨਕਲ ਉਹਨਾਂ ਦੀ ਕਰਨੇ ਆ। ਗੱਲੀਂ ਅਸੀਂ ਚੰਗੀਆਂ, ਆਚਾਰੀਂ ਬੁਰੀਆਂ, ਮਨੋਂ ਕੁਸੁੱਧਾਂ ਕਾਲੀਆਂ, ਬਾਹਰੋਂ ਚਿੱਟਵੀਆਂ, ਰੀਸਾਂ ਕਰੈ ਤਿਨਾੜੀਆਂ, ਜੋ ਸੇਵੈ ਦਰ ਖੜੀਆਂ। ਉਹਨਾਂ ਦੀ ਰੀਸ ਜਿਹੜੀਆਂ ਹਰ ਸਮੇਂ ਸੇਵਾ ਤੇ ਸਿਮਰਨ ਵਿੱਚ ਭਿੱਜੀਆਂ ਹੋਈਆਂ ਨੇ। ਸਤਿਗੁਰੂ ਜਾਣਦੇ ਨੇ, ਇਹ ਸ਼ੇਰ ਨੇ ਸਤਿਗੁਰਾਂ ਦੇ। ਸਤਿਗੁਰਾਂ ਆਖਿਆ ਸੀ ਸ਼ੇਰ ਬਣਾਇਆ ਤੁਹਾਨੂੰ। ਆਨਿਓ ਸਤਿਗੁਰ ਕੇ ਨਿਕਟ, ਸਤਿਗੁਰਾਂ ਦੇ ਨੇੜੇ ਲਿਆਂਦਾ, ਡਰ ਗਿਆ ਬੜਾ। ਕਹੋ ਕੁੱਟਣ ਕੂਕਿਓ ਕਹਾਂ, ਕਿਆ ਲੇਹੁ ਪੁਕਾਰੀ, ਜੇ ਹਮ ਪਲਟਾ ਲਹਿ ਅਬ ਦਹਿ ਤੁਮ ਤੋਹਿ ਮਾਰੀ। ਸਤਿਗੁਰਾਂ ਆਖਿਆ ਜੇ ਬਦਲਾ ਲਈਏ ਤੇ ਤੈਨੂੰ ਮਾਰ ਦਈਏ, ਦੱਸ ਕਿਹੜੀ ਗੱਲੋਂ ਰੌਲਾ ਪਾਇਆ ਸੀ ਭੜੂਏ, ਸਾਨੂੰ ਦੱਸ ਕੀ ਚਾਹੀਦਾ ਤੈਨੂੰ? ਸੁਨ ਮਾਹੀ ਕਰ ਜੋਰ ਕੈ ਮ੍ਰਿਦ ਬਾਕ ਉਚਾਰਿਆ, ਜਾਣਿਓ ਮੈਂ ਤੁਮਕੋ ਨਹੀਂ ਗੁਰ ਆਪ ਉਧਾਰਾ। ਕਹਿੰਦਾ ਜੀ ਮੈਂ ਤੁਹਾਨੂੰ ਨਹੀਂ ਜਾਣਿਆ ਵੀ ਤੁਸੀਂ ਆਪ, ਮੈਂ ਤਾਂ ਸੋਚਿਆ ਤੁਹਾਡੇ ਸਿੰਘ ਨੇ। ਸਿੰਘ ਕਹੂੰ ਕੇ ਜਾਤ ਹੈ ਇਮ ਜਾਨ ਪੁਕਾਰਾ, ਸਿਮੂ ਅਬਹਿ ਨਹਿ ਬੋਲਹੂੰ ਭਿਖ ਦਰਸ ਤੁਹਾਰਾ। ਤੁਹਾਡਾ ਦਰਸ਼ਨ ਹੋ ਗਿਆ, ਹੁਣ ਨਹੀਂ ਬੋਲਾਂਗਾ। ਮੈਂ ਤਾਂ ਸੋਚਿਆ ਸਿੰਘ ਜਾ ਰਹੇ ਨੇ ਤਾਂ ਮੈਂ ਰੌਲਾ ਪਾਇਆ ਸੀ। ਗੁਰੂ ਕਮਰ ਖੰਜਰ ਤਬੈ ਤਿਸ ਕੇ ਕਰ ਦੀਨੋ, ਹੀਰੇ ਜਰੇ ਜਰਾ ਮਹਿ ਜੇ ਕੀਮਤ ਪੀਨੋ। ਸਤਿਗੁਰਾਂ ਨੇ ਹੀਰਿਆਂ ਦੀ ਜੜਤ ਵਾਲਾ ਇੱਕ ਖੰਜਰ ਦਿੱਤਾ। ਕਹਿਣ ਲੱਗਾ, ਲੈ ਜੇ ਤੈਨੂੰ ਧਨ ਦੀ ਲੋੜ ਹੈ ਨਾ, ਫਿਰ ਆਹ ਲੈ ਜਾ। ਪੁੱਤਰ ਪੌਤਰ ਲਗ ਸਦਨ ਮੈਂ ਕਰੀਐ ਗੁਜਰਾਨਾ, ਵੇਚੈ ਕਈ ਹਜ਼ਾਰ ਕੋ ਧਨ ਪਾਏ ਮਹਾਨਾ। ਸਤਿਗੁਰਾਂ ਆਖਿਆ, ਤੇਰੇ ਪੁੱਤਰਾਂ ਤੱਕ ਪੋਤਰਿਆਂ ਤੱਕ ਧਨ ਆ ਜਾਏਗਾ। ਜਦੋਂ ਤੂੰ ਇਹਨੂੰ ਵੇਚੇਂਗਾ, ਇੰਨਾ ਧਨ ਆ ਜਾਏਗਾ ਵੀ ਤੇਰੀਆਂ ਕਈ ਪੀੜ੍ਹੀਆਂ ਇਹਦੇ ਨਾਲ ਆਪਣਾ ਗੁਜ਼ਰਾਨ ਕਰ ਸਕਦੀਆਂ ਹਨ। ਨਹਿ ਬੋਲੋ ਕਰ ਗਮਨ ਕਰ ਛੋਰੈ ਅਬ ਤੋਹੇ, ਸੁਨ ਕਰ ਮਾਹੀ ਨਮੋ ਕਰ ਮੁਖ ਤੂਸ਼ਣ ਹੋਹੇ। ਕਹਿਣ ਲੱਗੇ, ਹੁਣ ਨਹੀਂ ਬੋਲਣਾ, ਤੈਨੂੰ ਛੱਡ ਦਿੰਦੇ ਹਾਂ। ਆਨ ਬਰਾਦੇ ਬਾਗ ਮਹਿ ਦਿਨ ਸਗਲ ਬਿਤਾਇਓ, ਸੰਧਿਆ ਸਮੈ ਬਲੋਕੈ ਜਬ ਰਵ ਅਸਥਾਇਓ। ਰਾਤ ਚੱਲੇ, ਦਿਨ ਸਾਰਾ ਬੀਤ ਗਿਆ, ਹੁਣ ਸ਼ਾਮ ਦਾ ਸਮਾਂ ਹੋ ਗਿਆ ਜੀ। ਸੂਰਜ ਜਿਹੜਾ ਡੁੱਬ ਗਿਆ, ਅਸਤ ਹੋ ਗਿਆ। ਆਏ ਗੁਲਾਬਾ ਸੰਗ ਲੇ ਗਮਨਿਓ ਘਰ ਮਾਹੀ, ਹੁਤੋ ਦੁਬਾਰਾ ਸਦਨ ਪਰ ਨਵ ਚਿਨਿਓ ਤਦਾਹੀ। ਨਵਾਂ ਚੁਬਾਰਾ ਬਣਾਇਆ। ਭਾਈ ਗੁਲਾਬਾ ਜੀ ਆਏ ਹਨ, ਉਹ ਨਾਲ ਲੈ ਕੇ ਆਪਣੇ ਘਰ ਪਹੁੰਚੇ ਨੇ। ਇਸ ਨਵੇਂ ਚੁਬਾਰੇ ਦੇ ਵਿੱਚ ਸਤਿਗੁਰਾਂ ਦਾ ਆਸਣ ਲਾਉਂਦੇ ਹਨ। ਪ੍ਰਣ ਧਾਰਿਓ ਗੁਰ ਕੇ ਚਰਨ ਪੂਰਬ ਇਤ ਪਾਵੈ, ਹਮ ਪਿਛੈ ਵਿੱਚ ਬਾਸ ਹੈ ਇਮ ਚਿਤ ਦ੍ਰਿੜਾਵੈ। ਇਹਨਾਂ ਪਹਿਲੋਂ ਨਾ ਮਨ ਵਿੱਚ ਧਾਰ, ਹੁਣ ਇਹਨਾਂ ਨੂੰ ਸੀ ਪਤਾ ਜੰਗ ਲੱਗ ਜਾਣੀ, ਸਤਿਗੁਰਾਂ ਇਸ ਹਾਲਤ ਵਿੱਚ ਆਉਣਾ। ਜਦੋਂ ਚੁਬਾਰਾ ਬਣਿਆ ਸੀ, ਉਦੋਂ ਮਨ ਵਿੱਚ ਅਰਦਾਸ ਕੀਤੀ ਸੀ ਵੀ ਸਤਿਗੁਰਾਂ ਦੇ ਚਰਨ ਪਵਾਉਣੇ ਨੇ ਪਹਿਲੋਂ, ਫਿਰ ਅਸੀਂ ਸਮਾਨ ਰੱਖਣਾ ਇੱਥੇ। ਪਰ ਹੁਣ ਅੱਜ ਮਾਹੌਲ ਇਹੋ ਜਿਹਾ ਬਣ ਗਿਆ, ਆਪਾਂ ਵੀ ਕਰਨੇ ਆ ਜੀ, ਆਪਣਾ ਤਰੀਕਾ ਵੱਖਰਾ ਹੈ। ਆਪਾਂ ਮਕਾਨ ਬਣਾਇਆ ਜਾਂ ਰੈਨੋਵੇਸ਼ਨ ਕਰਾਈ, ਚਲੋ ਜੀ ਮਹਾਰਾਜ ਦਾ ਸਰੂਪ ਘਰ ਲੈ ਕੇ ਜਾਣਾ ਸਵੇਰੇ ਭਾਈ ਜੀ, ਦੁਪਹਿਰੇ ਕਸਾਈ, ਦੁਪਹਿਰੇ ਈਸਾਈ ਆ ਗਿਆ, ਦੂਜੇ ਧਰਮ ਨੂੰ ਵੀ ਮੰਨਦੇ ਆ, ਸ਼ਾਮੀ ਫਿਰ ਕਸਾਈ ਆ ਜਾਂਦਾ। ਤਿੰਨੇ ਕੰਮ ਇੱਕੋ ਦਿਨ 'ਚ ਕਰ ਲਏ, ਪਹਿਲੋਂ ਪਾਠ, ਫਿਰ ਉਸੇ ਟਾਈਮ ਅਜੇ ਬਾਬਾ ਘਰ ਨਹੀਂ ਹੁੰਦਾ, ਡੀਜੇ ਲੱਗ ਜਾਂਦਾ, ਗੰਦੇ ਮੰਦੇ ਗੀਤ। ਜਾਂ ਕੋਈ ਅਣਧਰਮੀ ਹੋਵੇ ਤੇ ਦੂਜੇ ਪਾਠ ਪੂਜਾ ਵੀ ਕਰਾ ਲੈਂਦਾ, ਬ੍ਰਾਹਮਣ ਨੂੰ ਵੀ ਸੱਦ ਲੈਂਦਾ, ਇੱਕ ਤੇ ਟਿਕਾ ਹੀ ਨਹੀਂ ਰਿਹਾ। ਇਹੀ ਕਾਰਨ ਹੈ ਵੀ ਮਨੁੱਖਤਾ ਦੀ ਜ਼ਿੰਦਗੀ ਡਾਵਾਂ ਡੋਲੇ, ਰਾਤੀਂ ਸ਼ਰਾਬਾਂ, ਮੀਟ ਸਾਰਾ ਕੁਝ ਚੱਲਦਾ ਹੈ। ਫਿਰ ਅਸੀਂ ਉਹ ਕਿਉਂ ਪੜ੍ਹਿਆ ਵੀ ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਜੇ ਗੰਦਮੰਦ ਹੀ ਕਰਨਾ ਹੈ, ਮਾੜੇ ਕਰਮ ਹੀ ਕਰਨੇ ਨੇ, ਬਾਬੇ ਦੀ ਜ਼ਰੂਰਤ ਨਹੀਂ ਹੁੰਦੀ। ਫਿਰ ਉਹੀ ਪਾਰਟੀ ਕਰਕੇ ਮਹੂਰਤ ਕਰ ਲੈਣਾ ਚਾਹੀਦਾ। ਘੱਟੋ ਘੱਟ ਇੱਕ ਦਿਨ ਤੇ ਬਾਬੇ ਦੀ ਛੱਡ ਦਿਓ ਜਦੋਂ ਸਰੂਪ ਲਿਆਂਦਾ ਹੈ। ਸਾਡੀ ਹਾਲਤ ਇੰਨੀ ਹੋ ਗਈ, ਨਿਡਰਤਾ ਗੁਰੂ ਪ੍ਰਤੀ ਭਾਵਨਾ ਤੋਂ ਇੰਨੇ ਸੱਖਣੇ ਹੋ ਗਏ ਅਸੀਂ। ਇੱਕ ਅਖੰਡ ਪਾਠ ਸਾਹਿਬ ਜੀ ਦੀ ਬਾਣੀ ਦਾ ਜਾਪ ਕਰਾਉਣ ਵਾਲਾ ਪਟਿਆਲੇ ਦਾ ਹੀ ਵਾਸੀ, ਉਹ ਕਹਿੰਦਾ ਵੀ ਮੈਂ ਆਦੀ ਹਾਂ ਨਸ਼ੇ ਦਾ ਸੇਵਨ ਕਰਨਾ।
ਪਾਠ ਰੱਖਣਾ ਹੈ, ਪਰ ਮੈਂ ਚਾਹੁੰਦਾ ਵੀ ਮੇਰੇ ਇੱਕ ਕਮਰੇ 'ਚ ਸ਼ਰਾਬ ਪਈ ਰਹੇ, ਵੀ ਮੈਂ ਆਪਣੇ ਘਰ ਦੀ ਕੋਠੀ ਵਿੱਚ ਕਿਸੇ ਇੱਕ ਕਮਰੇ ਦੇ ਵਿੱਚ ਨਸ਼ਾ ਰੱਖ ਸਕਣਾ। ਕਈ ਦੱਸਣ ਤੋਂ ਬਿਨਾਂ ਹੀ ਰੱਖ ਲੈਂਦੇ ਨੇ ਜੀ, ਪਿਆ ਹੁੰਦਾ। ਪਰ ਜਦੋਂ ਗੁਰੂ ਤੁਹਾਡੇ ਘਰ ਆਉਣਾ, ਉਦੋਂ ਤੇ ਬਿਲਕੁਲ ਸਵੱਛ ਹੋਣਾ ਚਾਹੀਦਾ, ਨਿਰਮਲ ਘਰ, ਚੰਗੀ ਤਰ੍ਹਾਂ ਪੂਰੀ ਕੋਠੀ ਨੂੰ ਆਪਾਂ ਤੇ ਧੋਂਦੇ ਹਾਂ ਇੱਕੋ ਹੀ ਕਮਰਾ, ਸਾਰਾ ਹੀ ਧੋਣਾ ਚਾਹੀਦਾ ਘਰ, ਕਿਉਂਕਿ ਉਸ ਮਾਲਕ ਨੇ ਆਉਣਾ ਜਿਹੜਾ ਬਾਦਸ਼ਾਹਾਂ ਦਾ ਬਾਦਸ਼ਾਹ ਹੈ, ਪਾਤਸ਼ਾਹਾਂ ਦਾ ਪਾਤਸ਼ਾਹ ਹੈ। ਉਹਨੇ ਤੁਹਾਡੇ ਘਰ ਨੂੰ ਭਾਗ ਲਾਣੇ ਨੇ। ਫਿਰ ਆਪਾਂ ਉਲਾਂਭੇ ਦਿੱਤੇ ਜੀ, ਪਾਠ ਤੇ ਕਰਾਇਆ ਸੀ, ਗੱਲ ਤੇ ਬਣੀ ਨਹੀਂ, ਨੁਕਸਾਨ ਹੀ ਹੋ ਗਿਆ ਹੋਵੇਗਾ। ਜਦੋਂ ਗੁਰੂ ਦੇ ਆਖੇ ਨਹੀਂ ਲੱਗੇ, ਗੁਰੂ ਦੀ ਗੱਲ ਨੂੰ ਨਹੀਂ ਮੰਨਿਆ। ਹੁਣ ਨਵਾਂ ਚੁਬਾਰਾ ਬਣਾਇਆ, ਪਹਿਲੋਂ ਇੱਛਾ ਧਾਰਨ ਕੀਤੀ ਵੀ ਗੁਰੂ ਦੇ ਚਰਨ ਪੈਣ। ਹੁਣ ਗੁਰੂ ਨੇ ਤੇ ਵਾਅਦਾ ਪੂਰਾ ਕਰ ਦਿੱਤਾ ਨਾ, ਭਾਵੇਂ ਜੰਗ ਸੀ, ਜੰਗ ਵਿੱਚ ਵੀ ਆ ਗਿਆ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾਂ ਕੈ ਵਸ ਹੈ ਕਾਮ ਧੇਨਾ, ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੈ ਮੇਰੇ ਮਨਾ। ਅੱਜ ਤੇ ਆਪਾਂ ਬੜਾ ਮਸਾਲਾ ਸੀਮਟ ਲਾ ਲਾ ਕੇ ਗੱਡ ਦਿੰਦੇ ਹਾਂ, ਲੋਹਾ ਪਾ ਪਾ ਕੇ ਵੀ ਸਰੀਏ। ਪਹਿਲੋਂ ਪੁਰਾਣੇ ਕਮਰੇ ਉਂਝ ਹੀ ਬਣੇ ਸਨ, ਉਹਨਾਂ 'ਤੇ ਵੀ ਚੁਬਾਰੇ ਲੋਕ ਪਾ ਲੈਂਦੇ ਸੀ, ਡਰਦੇ ਨਹੀਂ ਸੀ ਵੀ ਨਹੀਂ ਕੁਛ ਨਹੀਂ ਹੋਣਾ, ਨਹੀਂ ਢੱਠਦੇ। ਚੁਬਾਰਾ ਬਣਾਇਆ ਬੜਾ ਸੋਹਣਾ ਤੇ ਅਰਦਾਸ ਕੀਤੀ ਵੀ ਸਤਿਗੁਰਾਂ ਦੇ ਚਰਨ ਪੈਣ, ਫਿਰ ਅਸੀਂ ਅੰਦਰ ਵੜਨਾ, ਅੰਦਰ ਹੀ ਨਹੀਂ ਜਾਂਦੇ। ਪਰ ਅੱਜ ਹਾਲਾਤ ਬਣ ਗਏ ਵੀ ਸਤਿਗੁਰੂ ਆਏ ਨੇ ਜੰਗ ਵਿੱਚੋਂ, ਯੁੱਧ ਵਿੱਚੋਂ ਘਰ ਲੈ ਕੇ ਗਏ ਹਨ। ਤਉ ਤੁਰਕ ਕੇ ਰਾਜਕਾਰ ਡਰਪੰਤਨ ਘਨੇਰੇ, ਦੁਤੀਐ ਪੰਜਾਬਾ ਭਰਾਤ ਤੇ ਲਾਚਾਰ ਵਡੇਰੇ। ਇਹਦਾ ਭਰਾ ਸੀ ਪੰਜਾਬਾ, ਉਹ ਬੜਾ ਲਾਚਾਰ ਸੀ। ਇਹ ਦੋਵੇਂ ਪਾਸੇ ਬਣ ਰੱਖਦਾ ਹੈ, ਡਰਦੇ ਨੇ ਕਿ ਹੁਣ ਜੇ ਇੱਥੇ ਬਿਠਾਇਆ, ਘਰ ਲੈ ਕੇ ਗਏ, ਰਾਤ ਰੱਖਿਆ ਤੇ ਬੜਾ ਔਖਾ ਹੈ। ਸੁੰਦਰ ਇੱਕ ਪਰਯੰਕ ਤਬ ਮੰਦਰ ਮੈਂ ਡਾਸਾ, ਕਰਿਓ ਬਿਠਾਵਨ ਸਤਿਗੁਰੂ ਅਚਰਜ ਬਿਲਾਸਾ। ਸੋਹਣਾ ਪਲੰਘ ਜਿਹੜਾ ਹੈ ਉਹ ਆਪਣੇ ਘਰ ਵਿੱਚ ਵਿਛਾ ਦਿੱਤਾ, ਅਜੇ ਚੁਬਾਰੇ ਤੇ ਨਹੀਂ ਲੈ ਕੇ ਗਏ। ਇਤਿਹਾਸਕਾਰ ਕਹਿੰਦਾ ਹੈ ਸਤਿਗੁਰਾਂ ਦੇ ਅਚਰਜ ਕੌਤਕ ਨੇ। ਖਾਨ ਪਾਨ ਸਭ ਬਿਧ ਕਰੇ ਨਿਸ ਮਹਿ ਸੁਪਤਾਏ, ਪ੍ਰਾਤ ਉਠੇ ਕਰ ਸ਼ੌਚ ਕੋ ਜਲ ਘਰੋਂ ਅਨਾਏ। ਰਾਤ ਨੂੰ ਗੁਲਾਬੇ ਤੇ ਪੰਜਾਬੇ ਮਸੰਦ ਦੇ ਘਰ ਸਤਿਗੁਰਾਂ ਵਾਸ ਕੀਤਾ, ਸੌਂ ਗਏ ਨੇ। ਪ੍ਰਾਤ ਸਵੇਰ ਦਾ ਇਸ਼ਨਾਨ ਕੀਤਾ, ਕਰੀ ਰਦਨ ਰਦਨ ਧਾਵਨ ਗੁਰੂ ਮੁਖ ਕਮਲ ਪਖਾਰਾ, ਪੁਨ ਚੌਂਕੀ ਭਰ ਖਰੇ ਹੋਏ ਮੱਜਨ ਤਨ ਧਾਰਾ। ਫਿਰ ਸਾਹਿਬਾਂ ਨੇ ਗੁਰੂ ਸਾਹਿਬ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾਤਣ ਕਰਦੇ ਨੇ ਜੀ ਸਵੇਰੇ। ਅੱਜ ਕੱਲ੍ਹ ਬੁਰਸ਼ ਨੇ, ਟੁੱਥਪੇਸਟ ਹੈ, ਉਦੋਂ ਦਾਤਣ ਕੀਤੀ ਜਾਂਦੀ ਸੀ। ਅੱਜ ਵੀ ਡਾਕਟਰ ਕਹਿੰਦੇ ਨੇ ਵੀ ਜ਼ਿਆਦਾ ਇਹਦਾ ਸੇਵਨ ਕਰਿਆ ਕਰੋ ਦਾਤਣ ਦਾ, ਇਹਦੇ ਨਾਲ ਠੀਕ ਰਹਿੰਦੇ ਹਨ ਦੰਦ। ਫਿਰ ਚੌਂਕੀ ਦਿੱਤੀ, ਉਹਦੇ ਤੇ ਇਸ਼ਨਾਨ ਕੀਤਾ ਹੈ। ਕਟਕੀ ਕਾਸ਼ ਨਿਕਾਰ ਕਰ ਤਹ ਨੀਚੇ ਡਾਰੀ, ਆੜ ਬੰਦ ਅੰਤਰ ਹੁਤੋ ਦ੍ਰਿੜ ਕਸਿਓ ਸੁਧਾਰੀ।
ਜਦੋਂ ਬੜਾ ਲੰਮਾ ਪੈਂਡਾ ਦੌੜਨਾ ਪਏ ਤਾਂ ਕਿ ਕੱਪੜਾ ਬੱਧਾ ਜਾਂਦਾ ਹੈ ਜੋ ਜਾਂਘੀ ਅਤੇ ਲੰਗੋਟ ਵਾਂਗ ਹੁੰਦਾ ਹੈ। ਇਸ ਨਾਲ ਬਹੁਤ ਦੌੜਨ ਵਿੱਚ ਸਹੂਲਤ ਹੁੰਦੀ ਹੈ। ਕਈ ਪੈਦਲਾਂ ਤੋਂ, ਕਈ ਖੇਚਲਾਂ ਤੋਂ ਇਹ ਬਚਾ ਦਿੰਦਾ ਹੈ। ਚਮਕੌਰ ਤੋਂ ਪੈਦਲ ਤੁਰਨ ਵੇਲੇ ਪਤਾ ਸੀ ਕਿ ਕਈ ਕੋਸ ਤ੍ਰਿਖੇ ਤੁਰਨਾ ਪੈਣਾ ਹੈ। ਜਾਪਦਾ ਹੈ ਕਿ ਇਸ ਲਈ ਪਹਿਲੋਂ ਹੀ ਕੱਪੜਾ ਲੱਕ ਨੂੰ ਕੱਸ ਪਾ ਕੇ ਦੇਣ ਵਾਲਾ ਸਤਿਗੁਰਾਂ ਬੰਨ੍ਹ ਲਿਆ। ਫਿਰ ਇੰਨਾ ਪੈਂਡਾ ਦੌੜਨ ਕਰਕੇ ਮਾਸ ਦੇ ਵਿੱਚ ਖੁੰਡ ਪੈ ਗਿਆ, ਭਾਵ ਕਿ ਡੂੰਘਾ ਪੈ ਗਿਆ। ਉਹ ਸਤਿਗੁਰਾਂ ਉੱਥੇ ਉਤਾਰਿਆ ਜੀ। ਸੋ ਆਮਕ ਮੈਂ ਖੁਬ ਰਹਿਓ ਜਮ ਸਰੋਣਤ ਸਾਥਾ, ਰਹੇ ਨਿਕਾਸ ਨਾ ਨਿਕਸਿਓ ਐਂਚਿਓ ਗੈ ਹਾਥਾ। ਆਪਣੇ ਹੱਥ ਨਾਲ ਜਦ ਫੜ ਕੇ ਖਿੱਚਿਆ ਤੇ ਖਿੱਚਣ ਤੇ ਉਹ ਕੱਪੜਾ ਨਹੀਂ ਨਿਕਲਦਾ। ਤਬਹਿ ਗੁਲਾਬੇ ਕੋ ਕਹਿਓ ਕਰ ਜਾਤ ਜਤਨ ਨਿਕਾਸੋ, ਸਨੇ ਸਨੇ ਕਾਢਣ ਲੱਗਿਓ ਹਵੈ ਕੈ ਬਹੁ ਪਾਸੋ। ਫਿਰ ਹੌਲੀ ਹੌਲੀ ਇਹ ਕੱਢਦਾ ਭਾਈ ਗੁਲਾਬਾ। ਸ਼ੰਕਾ ਚਿਤ ਗੁਰ ਗਗਨ ਤੇ ਨਹਿ ਦ੍ਰਿਗ ਕਰ ਹੇਰੇ, ਬਸਤਰ ਗਇਓ ਜਮ ਅਧਿਕ ਹੀ ਨਿਕਸ ਨਾ ਜਿਸ ਬੇਰੇ। ਇਹ ਜੰਮਿਆ ਬੜਾ ਸੀ, ਜਦੋਂ ਕਿਸੇ ਤਰੀਕੇ ਨਾਲ ਨਾ ਨਿਕਲਿਆ। ਕਹਿਓ ਗੁਰੂ ਨਹਿ ਸ਼ੰਕ ਕਰ ਅਵਲੋਕ ਨਿਕਾਸੋ, ਪਿਤ ਸੁਤ ਦੋਸ਼ ਨਾ ਲਗਨ ਨਗਨ ਕੋ ਨਹਿ ਕੀਜੈ ਸੰਸੋ। ਸਤਿਗੁਰਾਂ ਆਖਿਆ ਸੰਸਾ ਨਾ ਕਰ, ਸੰਕੋਚਦਾ ਵੀ ਸਤਿਗੁਰੂ ਇਸ਼ਨਾਨ ਕਰ ਰਹੇ ਨੇ। ਗੁਰੂ ਸਾਹਿਬ ਆਖਿਆ ਸ਼ੰਕਾ ਨਾ ਕਰ, ਪਿਓ ਪੁੱਤਰ ਵਾਲਾ ਸਾਥ ਹੈ, ਇਹਨੂੰ ਕੱਢ ਦਿਓ। ਤੋ ਗੁਲਾਬਾ ਸ਼ੰਕ ਤੋ ਜਲ ਡਾਰ ਭਿਗੋਵੈ, ਸਨੇ ਸਨੇ ਖਿਸਕਾਏ ਪਟ ਨਿਕਸਾਏ ਸੁਜੋਵੈ। ਜਿਹੜਾ ਕੱਪੜਾ ਸਾਹਿਬਾਂ ਦੇ ਸਰੀਰ ਵਿੱਚ ਖੁੱਭਿਆ, ਹੌਲੀ ਹੌਲੀ ਪਾਣੀ ਨਾਲ ਗਿੱਲਾ ਕਰਕੇ ਇਹ ਬਾਹਰ ਕੱਢਣ ਦਾ ਯਤਨ ਕਰਦਾ ਹੈ। ਜੁਗਲ ਉਰੂ ਤੇ ਐਂਚ ਕਰ ਕਰ ਪਟ ਗੀਲਾ, ਕਰ ਕਰ ਪਟ ਗੀਲਾ, ਨੀਠ ਨੀਠ ਕਾਢਨ ਕਰਿਓ, ਪੁਨ ਪੁਨ ਕਰ ਢੀਲਾ। ਹੌਲੀ ਹੌਲੀ ਸਤਿਗੁਰਾਂ ਦਾ ਇਹ ਬਸਤਰ ਜਿਹੜਾ ਇਹਨੇ ਕੱਢ ਲਿਆ। ਫਿਰ ਸਾਹਿਬ ਆਪਨ ਕਾਸ਼ ਪਹਿਰੀ ਬਹੋਰ ਸਭ ਬਸਤਰ ਸਜਾਏ, ਤਥਾ ਸ਼ਸਤਰ ਧਾਰਨ ਕਰੇ ਬੈਠੇ ਤਿਸ ਥਾਏ। ਫਿਰ ਸਤਿਗੁਰਾਂ ਨੇ ਆਪਣੇ ਤਨ ਤੇ ਕਛਹਿਰਾ ਪਹਿਨਿਆ, ਇਸ਼ਨਾਨ ਕੀਤਾ ਹੈ। ਸਰੀਰ ਦੇ ਸਾਰੇ ਬਸਤਰ ਪਹਿਨ ਲਏ, ਤਿਆਰ ਬਰ ਤਿਆਰ ਹੋਏ ਹਨ। ਖਾਨ ਪਾਨ ਤੈਸੇ ਕਰਿਓ ਸੋ ਦਿਵਸ ਬਤਾਇਓ, ਆਏ ਗੁਲਾਬੇ ਨਿਕਟ ਕਾ ਤਬ ਕਰ ਜੋਰ ਅਲਾਇਓ। ਭਾਈ ਸਾਹਿਬ ਭਾਈ ਗੁਲਾਬਾ ਜੀ ਮਸੰਦ ਜੀ ਜਦੋਂ ਸਤਿਗੁਰਾਂ ਨੇ ਤਿਆਰ ਬਰ ਤਿਆਰ ਹੋ ਗਏ ਤੇ ਇਸ ਤਰ੍ਹਾਂ ਆ ਕੇ ਕਹਿੰਦੇ ਹਨ, ਮਹਾਰਾਜ ਕਿਆ ਅਸਨ ਆਪ ਕਰਵਾਵੂੰ ਤਿਆਰਾ, ਜਿਸ ਪਰ ਹੋਏ ਆਪ ਕੀ ਸੋ ਬਨੈ ਆਹਾਰਾ। ਸਤਿਗੁਰੂ ਕਿਹੜਾ ਭੋਜਨ ਤਿਆਰ ਕਰੀਏ, ਜਿਹੜਾ ਤੁਸੀਂ ਛਕਣਾ ਉਹ ਤਿਆਰ ਕਰ ਦਿੰਦੇ ਹਨ। ਭਾਈ ਗੁਲਾਬਾ ਜੀ ਪੁੱਛਦੇ ਨੇ, ਸਤਿਗੁਰੂ ਦੱਸਦੇ ਹਨ ਕਿ ਇੱਥੇ ਤਿਆਰ ਕਰਵਾਇਆ, ਕੀ ਛਕਿਆ। ਫਿਰ ਸਤਿਗੁਰੂ ਕਿੱਥੇ ਠਹਿਰਦੇ ਨੇ, ਅੱਗੇ ਕਿਵੇਂ ਜਾਂਦੇ ਹਨ, ਇਹ ਆਪ ਕੱਲ੍ਹ ਦੇ ਪ੍ਰਸੰਗ ਵਿੱਚ ਸਰਵਣ ਕਰਿਓ ਜੀ। ਅੱਜ ਇੰਨਾ ਹੀ ਪ੍ਰਵਾਨ ਕਰਨਾ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ, ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ। ਆਨੰਦ ਇੱਕ ਓੰਕਾਰ ਸਤਿਗੁਰੂ ਪ੍ਰਸਾਦ। ਆਨੰਦ ਭਇਆ ਮੇਰੀ ਮਾਇ ਸਤਿਗੁਰੂ ਮੈਂ ਪਾਇਆ।
ਰਾਗ ਰਤਨ ਪਰਵਾਰ ਪੁਰੀਆਂ ਸ਼ਬਦ ਗਾਵਣ ਆਈਆਂ।
ਕਾ ਹਰੀ ਕੇਰਾ ਮਨ ਜਿਨੀ ਵਸਾਇਆ।
ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲੇ।
ਹਰਿ ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਣਾ।
ਕਰੋ ਕਰੇ ਤੇਰਾ ਕਾਲ ਸਭ ਸਵਾਰਨਾ।
ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ।
ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰਿ
ਸਾਚੀ ਸਾਹਿਬਾ ਕਿਆ ਨਾਹੀ ਘਰ ਤੇਰਾ।
ਸਦਾ ਤੇਰੇ ਸਭ ਕੁਛ ਹੈ ਜਿ ਤੇਰੇ ਸੋ ਪਾਏ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ।
ਨਾਮ ਜਿਨ ਕੇ ਮਨ ਵਸਿਆ ਵਾਜੇ ਸ਼ਬਦ।
ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ, ਸਾਚਾ ਨਾਮ ਮੇਰਾ ਆਧਾਰੋ।
ਸਾਚ ਨਾਮ ਆਧਾਰ ਮੇਰਾ ਜਿਨ ਭੁਖਾਂ ਸਭ ਗਵਾਈਆਂ।
ਹਰ ਸ਼ਾਂਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਸਦਾ ਗੁਰ ਵੱਟੋਂ ਦਿੱਤੀਆਂ ਏ ਵਡਿਆਈਆਂ।
ਕਹੈ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ
ਪੰਜ ਸ਼ਬਦ ਘਰ ਸੁਭਾਗੇ ਘਰ ਸੁਭਾਗੇ ਕਲਾ ਜਿਤ ਕਰ ਧਾਰੀਆ।
ਸ਼ਬਦ ਵਾਜੇ। ਬੰਦੂ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ।
ਕਰਮ ਪਾਇਆ ਤੁਝ ਜਿਨ ਕੋ ਸੇ ਨਾਮ ਹਰਿ
ਕਹੈ ਨਾਨਕ ਤਾ ਸੁਖ ਹੋਆ ਤਿਤ ਘਰ, ਅਨਹਦ ਵਾਜੇ ਆਨੰਦ ਸੁਣੋ ਵਡ ਭਾਗੀ ਹੋ। ਸਗਲ ਮਨੋਰਥ ਪਾਰ ਬ੍ਰਹਮ ਪ੍ਰਭ ਪਾਇਆ ਉਤਰੇ।
ਸਗਲ।
ਦੂਖ ਰੋਗ ਸੰਤਾਪ ਉਤਰੇ। ਸੁਣੀ ਸੱਚੀ ਸੰਤ ਸਾਜਨ ਭਏ ਸਰਸੇ ਪੂਰੇ। ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ। ਦਿਵਸ ਰਾਤ ਦੁਇ ਦਾਈ ਦਾਇਆ ਖੇਲੈ। ਚੰਗਿਆਈਆਂ ਬੁਰਿਆਈਆਂ ਵਾਚੈ। ਕਰਮੀ ਆਪੋ ਆਪਣੀ ਕੇ ਜਿਨੀ ਨਾਮ ਧਿਆਇਆ ਗਏ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ।